ਪੰਜਾਬ ਵਿੱਚ ਚੋਣਾਂ ਜਿਹੜਾ ਹੈ ਆਖਰੀ ਦੌਰ ਵਿੱਚ ਨੇ, ਇੱਕ ਜੂਨ ਨੂੰ ਜਿਹੜਾ ਹੈ ਵੋਟਾਂ ਪੈਣ ਜਾ ਰਹੀਆਂ ਨੇ। BJP ਆਖਿਰ ਕੀ ਪੰਜਾਬ ਵਿੱਚ ਮੁੱਦੇ ਲੈ ਕੇ ਜਾ ਰਹੀ ਹੈ? ਸਰਹੱਦੀ ਖੇਤਰ ਹੈਗਾ, ਕੀ ਮੁੱਦੇ ਉਹਨਾਂ ਦੇ ਹੋਣਗੇ, ਕੀ ਲੋਕਾਂ ਨਾਲ ਵਾਅਦੇ ਗਰੰਟੀਆਂ ਜਿਹੜੇ BJP ਵੱਲੋਂ ਕੀਤੇ ਜਾ ਰਹੇ ਨੇ ਤਾਂ ਕਿ ਉਹ ਜਿਹੜਾ ਪੰਜਾਬ 'ਚ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕਰ ਰਹੀ ਹੈ। ਸਾਡੇ ਨਾਲ ਨੇ ਫਿਰੋਜ਼ਪੁਰ ਤੋਂ ਆਮ ਲੋਕ ਸਭਾ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ, ਇਹਨਾਂ ਤੋਂ ਜਾਣਾਂਗੇ ਕੀ BJP ਦਾ ਵਿਜ਼ਨ ਹੈਗਾ ਜਿਸ ਨੂੰ ਲੈ ਕੇ ਲੋਕਾਂ ਵਿੱਚੋਂ ਜਾਣਗੇ। ਸਰ, ਕੀ ਵਿਜ਼ਨ ਹੈ ਤੁਹਾਡਾ ਔਰ ਕਿੰਨਾ ਲੋਕਾਂ ਦੇ ਵਿੱਚ ਜਾ ਰਹੇ ਹੋ ਔਰ ਕੀ ਗਾਰੰਟੀਆਂ ਹੈਗੀਆਂ BJP ਦੀਆਂ ਕਿ ਲੋਕ BJP ਨੂੰ ਵੋਟ ਕਰਨ?
ਸਾਡਾ ਵਿਜ਼ਨ, ਸਾਡੇ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਹੈ ਗੁੱਡ ਗਵਰਨੈਂਸ। ਜਿਹੜੀ ਗੁੱਡ ਗਵਰਨੈਂਸ ਹੈ, it covers everything, ਉਹ ਹਰ ਚੀਜ਼ ਉਹਦੇ 'ਚ ਆ ਜਾਂਦੀ ਹੈ। ਮਸਲਨ ਕਿ ਬਾਰਡਰ ਏਰੀਏ ਦੀ ਲੋਕ ਸਭਾ ਹੈ, ਅਸੀਂ ਜਿਹੜੇ ਗਰੀਬ ਲੋਕ ਜਿਹੜੇ ਨੇ ਤਾਰ, ਕੰਡਿਆਂ ਵਾਲੀ ਤਾਰ ਤੋਂ ਬਾਅਦ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਦੇ ਉਹ ਮਾਲਕ ਨਹੀਂ ਹੈ, ਅਸੀਂ ਉਹਨਾਂ ਨੂੰ ਮਾਲਕ ਬਣਾਵਾਂਗੇ। ਸਾਡੇ ਇੱਥੇ ਕੁਝ ਸਤਲੁਜ ਦਰਿਆ ਦੇ ਉੱਤੇ ਕੁਝ ਪੁਲ ਨਹੀਂ ਹੈ, ਪੁਲ ਬਣਾਉਣ ਵਾਲੇ ਨੇ। ਅਨਐਮਪਲੋਇਮੈਂਟ ਬਹੁਤ ਜ਼ਿਆਦਾ ਹੈ, ਅਸੀਂ ਉਹ ਇੰਪਲੋਇਮੈਂਟ ਨੂੰ ਦੂਰ ਕਰਾਂਗੇ। ਇਸੇ ਤਰ੍ਹਾਂ ਹੀ ਜਿਹੜਾ ਹੋਰ ਕਈਆਂ ਥਾਵਾਂ 'ਤੇ ਪੰਜਾਬ ਦਾ ਰੋਡ ਨੈਟਵਰਕ ਬਹੁਤ ਅੱਛਾ ਬਣ ਗਿਆ, ਲੇਕਿਨ ਕੁਝ ਐਸੀਆਂ ਸੜਕਾਂ ਨੇ ਜਿਹੜੀਆਂ ਹਾਲੇ ਰਹਿੰਦੀਆਂ ਨੇ ਬਣਨ ਵਾਲੀਆਂ, ਉਹ ਪੰਜਾਬ ਨੂੰ ਸੜਕਾਂ ਮਿਲਣਗੀਆਂ। ਪੰਜਾਬ 'ਚ ਇੰਡਸਟਰੀ ਦੀ ਬੜੀ ਘਾਟ ਹੈ ਔਰ ਉਸ ਘਾਟ ਨੂੰ ਪੂਰਾ ਕੀਤਾ ਜਾਏਗਾ। ਅਸੀਂ ਪਬਲਿਕ ਸੈਕਟਰ ਜਿਹੜੇ ਯੂਨਿਟਸ ਨੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਉਹ ਆ ਕੇ ਸਾਡੇ ਏਰੀਏ 'ਚ ਇਨਵੈਸਟਮੈਂਟ ਕਰਨ ਤਾਂ ਕਿ ਸਾਡੇ ਨੌਜਵਾਨਾਂ ਨੂੰ ਭੱਤਾ ਮਿਲੇ। ਔਰ ਸਭ ਤੋਂ ਵੱਡਾ ਜਿਹੜਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ। ਇਹ ਅਸੀਂ ਮੁੱਦੇ ਲੈ ਕੇ ਲੋਕਾਂ ਵਿੱਚ ਜਾ ਰਹੇ ਹਾਂ। ਨਾਲ ਇਹ ਵੀ ਦੱਸ ਰਹੇ ਹਾਂ ਕਿ ਜਿਹੜੇ ਸਾਡੇ ਪ੍ਰਤਿਆਸ਼ੀ ਅਗੇਂਸਟ ਨੇ, ਆਪੋਜੀਸ਼ਨ 'ਚ ਖੜੇ ਹੋਏ ਨੇ, ਜਾਂ ਪੰਜਾਬ ਦੀ ਜਿਹੜੀ ਗਵਰਨਮੈਂਟ ਹੈ ਉਸਨੇ ਪੰਜਾਬ ਦੇ ਨਾਲ ਘਾਣ ਕੀਤਾ, ਬਹੁਤ ਨੁਕਸਾਨ ਕੀਤਾ, ਉਹ ਵੀ ਉਹਨਾਂ ਦੇ ਸਾਹਮਣੇ ਅਸੀਂ ਮੁੱਦੇ ਲੈ ਕੇ ਆ ਰਹੇ ਹਾਂ।
ਇੱਕ ਬਾਰਡਰ ਖੋਲ੍ਹਣ ਦਾ ਮੁੱਦਾ ਜਿਹੜਾ ਸਭ ਤੋਂ ਅਹਿਮ ਰਿਹਾ ਹੈਗਾ ਫਿਰੋਜ਼ਪੁਰ ਲਈ, ਔਰ ਉਹਦੇ ਲਈ ਕੀ ਐਫਰਟਸ ਕੀਤੇ ਜਾਣਗੇ ਤਾਂ ਕਿ ਬਾਰਡਰ ਖੁੱਲ੍ਹੇ, ਵਪਾਰ ਵਧੇ, ਕੀ ਕੀ ਉਹਦੇ ਨਾਲ ਫਾਇਦੇ ਹੋਣਗੇ ਬਾਰਡਰ ਖੁੱਲ੍ਹਣ ਨਾਲ?
ਅਸੀਂ ਆਪਣੇ ਗੁਆਂਢੀ ਮੁਲਕ ਦੇ ਨਾਲ ਗੱਲ ਕਰਾਂਗੇ। ਇਹ ਬਾਈਲੈਟਰਲ ਇਸ਼ੂ ਹੈ, ਦੋਨੋਂ ਮੁਲਕ ਰਾਜ਼ੀ ਹੋਣਗੇ ਤਾਂ ਅਸੀਂ ਤਾਂ ਰਾਜ਼ੀ ਹਾਂ ਹੀ ਹਾਂ, ਅਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਉਹ ਆਪਸ 'ਚ ਜਿਹੜਾ ਸਾਡੀ ਭਾਈਚਾਰਾ ਹੈ ਉਹਨੂੰ ਵੀ ਵਧਾਏਗਾ ਔਰ ਅਸੀਂ ਸਾਡੇ ਲੋਕ ਆਪਸ 'ਚ ਟਰੇਡ ਵੀ ਕਰਨਗੇ।
ਇੰਪਲੋਇਮੈਂਟ ਸਭ ਤੋਂ ਵੱਡਾ ਮੁੱਦਾ ਰਿਹਾ, BJP ਇੰਪਲੋਇਮੈਂਟਸ ਦੀ ਗੱਲ ਕਰਦੀ ਹੈ, ਕੀ ਵਿਜ਼ਨ ਕੀ ਹੈਗਾ ਇੰਪਲੋਇਮੈਂਟ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ, ਵਪਾਰੀਆਂ ਨੂੰ ਲੈ ਕੇ, ਮਹਿਲਾਵਾਂ ਨੂੰ ਲੈ ਕੇ ਕੀ ਵਿਜ਼ਨ ਹੈਗੇ ਨੇ ਜਿਹਨੂੰ ਲੈ ਕੇ ਜਿਹੜਾ ਚੋਣਾਂ ਦੇ ਵਿੱਚ ਲੋਕਾਂ 'ਚ ਜਾਇਆ ਜਾਏਗਾ?
ਦੇਖੋ, ਜਿਹੜੇ ਗਰੀਬ ਨੇ, ਪਹਿਲਾਂ ਉਹਨਾਂ ਨੂੰ ਬਿਲੋ ਪਾਵਰਟੀ ਲਾਈਨ ਤੋਂ ਉੱਪਰ ਉਠਾਉਣਾ ਹੈ। ਉਹਨਾਂ ਦੇ ਵਾਸਤੇ ਅਸੀਂ ਜਿਹੜਾ ਮਨਰੇਗਾ ਹੈ ਉਹਦੇ ਵਿੱਚ ਹੋਰ ਯਾਨੀ ਕਿ ਇਸ ਤਰ੍ਹਾਂ ਦੀਆਂ ਸਕੀਮਾਂ ਹੋਰ ਆਉਣਗੀਆਂ, ਉਹਨਾਂ ਨੂੰ ਲੋਨਸ ਦਿੱਤੇ ਜਾਣਗੇ ਜਿਹੜੇ ਕਿ ਆਲਮੋਸਟ ਸਬਸਿਡਾਈਜ਼ਡ ਰੇਟਸ ਨੇ। ਇਸੇ ਤਰ੍ਹਾਂ ਹੀ ਕਿਸਾਨਾਂ ਨੂੰ ਜਿਹੜੇ ਇੰਪਲੀਮੈਂਟਸ ਨੇ ਉਹ ਜਾਂ ਹੋਰ ਕਿਸਾਨੀ ਚੀਜ਼ਾਂ ਦੀ ਜਿੰਨਾ ਦੀ ਜ਼ਰੂਰਤ ਪੈਂਦੀ ਹੈ, ਵੀਡੀਸਾਈਡ ਹੈ, ਇਨਸੈਕਟੀਸਾਈਡ ਨੇ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਉਹਨਾਂ 'ਤੇ ਭਾਰੀ ਸਬਸਿਡੀ ਦੇ ਕੇ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ।
ਵਪਾਰੀਆਂ ਲਈ ਕੀ ਹੈਗਾ ਕਿ ਬਾਰਡਰ ਏਰੀਆ 'ਚ ਇੰਡਸਟਰੀ ਲਗਾਉਣ ਔਰ ਇੱਥੋਂ ਦੇ ਲੋਕਾਂ ਨੂੰ ਰੁਜ਼ਗਾਰ?
ਅਸੀਂ ਅਸੀਂ ਜਿਹੜਾ ਵਪਾਰੀਆਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਇੱਥੇ ਇੰਡਸਟਰੀ ਲਾਓ, ਅਸੀਂ ਤੁਹਾਨੂੰ ਪੈਕੇਜ ਦਿਆਂਗੇ ਜਿਹਦੇ ਵਿੱਚ ਟੈਕਸ ਦੀ ਮਾਫੀ ਹੋਏ, ਛੋਟ ਹੋਏਗੀ। ਜਦੋਂ ਟੈਕਸ ਦੀ ਛੋਟ ਹੋਏਗੀ ਤਾਂ ਉਸ ਨੂੰ ਪ੍ਰੋਫਿਟ ਹੋਏਗਾ, ਤਾਂ ਉਹ ਇੱਥੇ ਆ ਕੇ ਇੰਡਸਟਰੀ ਲਗਾਏਗਾ ਔਰ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ।
BJP ਹੋਰ ਕ- ਜੋ ਮੋਦੀ ਜੀ ਦੀਆਂ ਗਰੰਟੀਆਂ ਨੇ, ਆਖਿਰ ਉਹ ਕੀ ਗਰੰਟੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਲੈ ਕੇ ਜਿਹੜਾ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੈਗੇ ਹੋ, ਹੋਰ ਜੋ ਫਿਰੋਜ਼ਪੁਰ ਦੇ ਮੁੱਦੇ ਤੋਂ ਇਲਾਵਾ?
ਮੋਦੀ ਸਾਹਿਬ ਦੀ ਇੱਕੋ ਹੀ ਗਰੰਟੀ ਹੈ ਕਿ ਹਿੰਦੁਸਤਾਨ ਨੂੰ ਜਿਸ ਤਰ੍ਹਾਂ ਇਸ ਵੇਲੇ ਪਹਿਲੇ ਪੰਜ ਮੁਲਕਾਂ ਦੇ ਵਿੱਚ ਇਕੋਨਮੀ ਤੇ ਲੈ ਕੇ ਆਏ ਨੇ, ਉਸੇ ਤਰ੍ਹਾਂ ਹੀ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਅਸੀਂ ਪਹਿਲੇ ਤਿੰਨ ਕੰਟਰੀਜ਼ 'ਚ ਹੋਵਾਂਗੇ। ਉਹਦੇ ਨਾਲ ਸਾਡੀ ਜੀ ਡੀ ਪੀ ਵਧੇਗੀ, ਸਾਡੀ ਇਕੋਨਮੀ 'ਤੇ ਫਰਕ ਪਏਗਾ, ਸਾਡੇ ਲੋਕਾਂ ਦਾ ਸਟੈਂਡਰਡ ਆਫ ਲਿਵਿੰਗ 'ਤੇ ਫਰਕ ਪਏਗਾ, ਸਾਡਾ ਇਨਫਰਾਸਟ੍ਰਕਚਰ ਵਧੇਗਾ ਔਰ ਭਾਰਤ ਇੱਕ ਵਿਕਸਿਤ ਮੁਲਕ ਕਹਿਲਾਏਗਾ।
ਇੱਕ ਕਿਸਾਨਾਂ ਦੇ ਵੀ ਬੜੇ ਇਸ਼ੂਜ਼ ਨੇ ਨੇ ਉਹਨੂੰ ਲੈ ਕੇ ਵੀ BJP ਗਵਰਨਮੈਂਟ ਕੁਝ ਕਰ ਰਹੀ ਕਰੇਗੀ ਜੀ?
ਜਿਹੜੇ ਉਹਨਾਂ ਦੀਆਂ ਰਾਈਟਫੁਲ ਉਹਨਾਂ ਦੀਆਂ ਡਿਮਾਂਡਸ ਨੇ, ਉਹਨਾਂ 'ਤੇ ਆਲਰੇਡੀ ਡਿਸਕਸ਼ਨ ਹੋ ਗਈ ਹੈ ਔਰ ਇਲੈਕਸ਼ਨ ਤੋਂ ਬਾਅਦ ਉਹਨਾਂ ਨੂੰ ਵੀ ਹੱਲ ਕੀਤਾ ਜਾਏਗਾ।
ਇੱਕ ਪੰ- ਅ, ਫਿਰੋਜ਼ਪੁਰ ਦੇ ਵਿੱਚ ਨਸ਼ਾ ਬਹੁਤ ਵੱਡਾ ਮੁੱਦਾ ਹੈ ਜੀ। ਚਾਹੇ ਅ, ਲੋਕ ਸਭਾ ਤੋਂ ਐਮਪੀ ਸੁਖਬੀਰ ਬਾਦਲ ਰਹੇ ਨੇ, ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਉਸ ਤੋਂ ਪਹਿਲੇ ਘੁਬਾਇਆ ਰਹੇ ਨੇ, ਉਹ ਕਦੀ ਕਹਿੰਦੇ ਨੇ ਮੇਰੀ ਸਰਕਾਰ ਸੀ, ਮੈਂ ਕਦੀ ਨਹੀਂ ਸੀ। ਉਹ ਲੋਕਾਂ ਨੂੰ ਉਲਟਾ ਕਨਫਿਊਜ਼ ਕਰ ਰਹੇ ਨੇ। ਕੀ ਅ, ਕਿੱਦਾਂ ਦੇਖਦੇ ਹੋ ਵਿਰੋਧੀਆਂ ਨੂੰ ਤੁਸੀਂ?
ਬਿਲਕੁਲ, ਅਸੀਂ ਨਸ਼ਾ ਬੰਦ ਕਰਾਂਗੇ। मैं हूं ना, तो हम आके बंद करेंगे।
ਵਿ- ਕਿੱਦਾਂ ਵਿਰੋਧੀਆਂ ਦੇਖਦੇ ਕਿ ਸੁਖਬੀਰ ਬਾਦਲ ਨੇ ਤੇ ਪੰਜਾਬ- ਫਿਰੋਜ਼ਪੁਰ 'ਚ ਕੁਝ ਵੀ ਨਹੀਂ ਕੀਤਾ?
ਇਸੇ ਕਰਕੇ ਤਾਂ ਉਹ ਲੜ ਨਹੀਂ ਰਹੇ, ਇਸੇ ਕਰਕੇ ਉਹਨਾਂ ਦੇ ਕੈਂਡੀਡੇਟ ਨੂੰ ਵੋਟ ਨਹੀਂ ਪੈਣੀਗੀ।
ਮੁਕਾਬਲਾ ਕਿਹਦੇ ਨਾਲ ਹੈ, ਕਿਹੜੀ ਪਾਰਟੀ ਨਾਲ ਹੈ? ਚਾਰ ਪਾਰਟ ਤਿੰਨ ਹੋਰ ਕੈਂਡੀਡੇਟ ਸੌਂਗ ਤੁਹਾਡੇ ਸਾਹਮਣੇ ਨੇ, ਤੁਹਾਡੀ ਕੀ
ਦੇਖੋ, ਮੈਂ ਮੁਕਾਬਲੇ ਦੀ ਗੱਲ ਨਹੀਂ ਕਰ ਸਕਦਾ ਵੀ ਕਿਹਦੇ ਨਾਲ ਹੈ, ਕਿਹਦੇ ਨਾਲ ਨਹੀਂ ਹੈ, ਲੇਕਿਨ ਮੈਂ ਇਹ ਜ਼ਰੂਰ ਜਾਣਦਾ ਕਿ ਇਹ ਸੀਟ ਅਸੀਂ ਭਾਰੀ ਬਹੁਮਤ ਨਾਲ ਜਿੱਤਾਂਗੇ। Thank you.
ਇਹ ਸੀ ਰਾਣਾ ਗੁਰਮੀਤ ਸੋਢੀ, ਜਿਨ੍ਹਾਂ ਦਾ ਕਹਿਣਾ ਕਿ ਉਹ ਭਾਰੀ ਮਤਾਂ ਨਾਲ ਜਿੱਤਣਗੇ ਔਰ ਜੋ ਮੋਦੀ ਜੀ ਦੀਆਂ ਗਰੰਟੀਆਂ ਨੇ ਉਹਨੂੰ ਲੈ ਕੇ ਜਿਹੜਾ ਹੈ ਲੋਕਾਂ ਦੇ ਵਿੱਚ ਜਾਣਗੇ, ਤਾਂ ਕਿ ਜਿਹੜਾ ਹੈ ਲੋਕੀ ਜਿੱਦਾਂ ਪਹਿਲੇ ਦੋ ਵਾਰ ਮੋਦੀ ਤੇ ਵਿਸ਼ਵਾਸ ਜਤਾ ਚੁੱਕੇ ਨੇ, ਤੀਸਰੀ ਵਾਰ ਵੀ ਪ੍ਰਧਾਨ ਮੰਤਰੀ ਮੋਦੀ ਤੇ ਵਿਸ਼ਵਾਸ ਜਤਾ ਕੇ ਉਹਨਾਂ ਨੂੰ ਜਿਹੜਾ ਹੈ ਫਿਰੋਜ਼ਪੁਰ ਲੋਕ ਸਭਾ ਸੀਟ ਜਿਤਾਉਣ ਤੇ ਚਾਰ ਸੌ ਪਾਰ ਦਾ ਜੋ ਨਾਅਰਾ ਦਿੱਤਾ ਹੈ ਉਹਨੂੰ ਬੁਲੰਦ ਕਰ ਸਕਣ। ਫਿਰੋਜ਼ਪੁਰ ਤੋਂ ਗੌਰਵ ਮਾਨਿਕ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।